ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਹੁਣ ਕਰ ਲੈ ਵੇ।
ਗੁਰੂ ਜੀ ਨਮਸਕਾਰਾਂ ਸੰਖ ਸੰਖ ਬਾਰਾਂ ਤੈਨੂੰ ਤੇਰੇ ਉਹਨਾਂ ਬਖਸ਼ਿਆ ਕੁੱਲ ਪਿਆਰਿਆਂ ਨੂੰ, ਤੇ ਪਿੰਡ ਕੋਟ ਕਪੂਰੇ ਦੇ ਵਾਸੀ ਰਹਿਣ ਵਾਲਿਆਂ ਨੂੰ, ਜਿਹੜੇ ਦੱਸਦੇ ਨਾਮ ਜਪਣ
ਦਾ ਢੰਗ ਮਨਾਂ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ।
ਇਹ ਸੰਗ ਕੀਤਾ ਸੀ ਵਾਲਿਆਂ ਨੇ ਸ਼ਾਹ ਜਗਰਾਵਾਂ ਵਾਲਿਆਂ ਗੁਰੂਆਂ ਦਾ, ਉਹ ਸਵਾ ਸੌ ਮਣ ਗੁੜ ਵੰਡਿਆ ਵਿੱਚ ਜਗਰਾਵਾਂ ਸ਼ਹਿਰ ਦੇ, ਉਹ ਜਦੋਂ ਚੜੇ ਪੋਨਿਆਂ
ਬੋਲੋ ਭਾਈ ਸਾਰੇ ਬੋਲੋ। ਵਿੱਚ ਚੰਨ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਣਾ ਤੂੰ ਕਰ ਲੈ ਵੇ।
ਇਹ ਸੰਗ ਕੀਤਾ ਸੀ ਵੀਰ ਨੂੰ ਬਾਬੇ ਮੋਹਕਮਦੀਨ ਦਾ, ਬਾਬੇ ਅਬਦੁੱਲੋ ਸ਼ਾਹ ਨੇ, ਬਾਬੇ ਅਬਦੁੱਲੋ ਸ਼ਾਹ ਨੇ ਕੀਤਾ ਸੀ ਬਾਬੇ ਮੋਹਕਮਦੀਨ ਦਾ ਸੰਗ ਵੀਰ ਨੂੰ, ਬਸ ਇੱਕ ਮੰਗੀ ਬੱਚਿਆਂ
ਹਾਂ। ਮੈਂ ਤੁਹਾਨੂੰ ਫੜਾਉਣ ਫਿਰਦਾ ਹਾਂ।
ਦੀ ਮੰਗ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਣਾ ਤੂੰ ਕਰ ਲੈ ਵੇ ਜੇ ਕਰ ਲੈ ਵੇ ਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ।
ਸੰਗ ਕੀਤਾ ਸੀ ਪੂਨੇ ਵਾਲੇ ਰੱਬ ਦਾ, ਛਾਪ ਮਾਣੂ ਨਗਰੀ ਵਾਲੇ ਸੋਹਣੇ ਭਾਗਾਂ ਵਾਲਿਆਂ ਨੇ ਪੂਨੇ ਵਾਲੇ ਰੱਬ ਦਾ। ਬਾਰਾਂ ਸਾਲ ਦੁੱਧ ਪਿਆਇਆ ਪੂਨੇ ਵਾਲੇ ਰੱਬ ਨੂੰ। ਬਖਸ਼ਾਲੀਆਂ ਮੀਰੀਆਂ ਪੀਰੀਆਂ ਉਹਨਾਂ ਨੇ ਆਪਦੀ ਨਾਲ ਨੇਜਾ ਦੇ ਸੇਵਾ ਕੀਤੀ ਗੁਰੂਆਂ ਦੀ ਤੇ ਗੁਰੂਆਂ ਦੀ ਸੰਗਤਾਂ ਦੀ। ਜਿਹੜੇ ਲਾਉਂਦੇ
ਲਾਉਂਦੇ ਟੁੱਟੀਆਂ ਨੂੰ ਸੰਗ ਮਨਾਂ ਤੂੰ
ਕਰ ਲੈ ਵੇ,
ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ
ਮਨਾਂ ਤੂੰ ਕਰ ਲੈ ਵੇ,
ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ
ਮਨਾਂ ਤੂੰ ਕਰ ਲੈ
ਵੇ, ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ।
ਇਹ ਸੰਗ ਕੀਤਾ ਸੀ ਉਹ ਮਾਣੂ ਨਗਰੀ ਵਾਲਿਆਂ ਨੇ, ਮਾਣੂ ਨਗਰੀ ਵਾਲਿਆਂ ਦਾ ਬਾਬੇ ਕਪੂਰ ਸਿੰਘ ਨੇ, ਮੰਗੀ ਗੁੰਮਟੀ ਵਾਲੇ ਬਾਦਸ਼ਾਹ ਨੇ। ਉਹ ਇੱਕ ਮੰਗੀ ਤੰਦਰੁਸਤੀ ਦੀ
ਮੰਗ ਮਨਾਂ ਤੂੰ ਵੇ, ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ, ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ
ਕਰ ਲੈ ਮਨਾਂ ਤੂੰ ਕਰ ਲੈ
ਵੇ, ਜੇ ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ।
ਇੱਕ ਹੱਦ ਟੱਪੇ ਤਾਂ ਔਲੀਆ, ਦੂਜੀ ਹੱਦ ਟੱਪੇ ਤਾਂ ਪੀਰ, ਜੇ ਤਿੰਨੇ ਹੱਦਾਂ ਟੱਪ ਜਾਵੇ ਉਹਦਾ ਨਾਮ ਹੈ ਵੀਰੋ ਫਕੀਰ। ਉਹ ਸੁਰਤਾਂ ਜਾਂਦੀਆਂ ਗੁਰਾਂ ਦੀ ਨਾਲ ਕਿਰਪਾ ਦੇ, ਉੱਡ ਉੱਡ ਕੇ ਉਹਨਾਂ ਮੰਜ਼ਲਾਂ ਨੂੰ, ਉਹਨਾਂ ਰੂਹਾਂ ਦੀਆਂ, ਉਹ ਜਿੱਥੇ ਗਲੀਆਂ ਸੁਣੀ ਦੀਆਂ।
ਸੰਗ ਮਨਾਂ ਤੂੰ ਕਰ ਲੈ ਵੇ, ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ, ਕਰ ਲੈ ਵੇ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ,
ਕਰ ਲੈ ਵੇ
ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਵੇ,
ਜਿਨ੍ਹਾਂ ਰੂਹਾਂ ਨੇ ਬੰਦਗੀ ਕੀਤੀ, ਬੋਲ ਪੁਗਾਹੇ ਵੀਰੋ ਆਪਣੇ ਗੁਰੂਆਂ ਦੇ, ਉਹਨਾਂ ਦੀਆਂ ਪੈ ਗਈਆਂ ਮਨਜ਼ੂਰੀਆਂ ਵਿੱਚ ਉਹਨਾਂ ਸੱਚਾਂ ਖੰਡਾਂ ਦੇ। ਸਤਿਗੁਰ ਤਾਂ ਲੈ ਜਾਂਦੇ ਉਹਨਾਂ ਰੂਹਾਂ ਨੂੰ, ਅੰਗ ਸੰਗ ਰਹਿੰਦੇ ਉਹਨਾਂ ਨਾਲ ਰੂਹਾਂ ਦੇ, ਤੇ ਲੈ ਜਾਂਦੇ ਉਹਨਾਂ ਮੰਜ਼ਲਾਂ ਨੂੰ ਉਹ ਜਿਹਦਾ ਨਾਮ
ਹੈ ਸੱਚ ਤੇ ਖੰਡ ਮਨਾਂ ਤੂੰ ਕਰ ਲੈ ਓਏ, ਕਰ ਲੈ ਓਏ, ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਓਏ, ਕਰ ਲੈ ਓਏ, ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਓਏ, ਕਰ ਲੈ ਓਏ, ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਓਏ।
ਮਣਾ ਮੇਰਿਆ, ਇੱਕ ਵਾਰੀ ਗੁਰੂ ਦਾ ਸੰਗ ਕੀਤਿਆਂ ਤੋਂ ਤੇ ਸੰਗਤ ਕਰ ਲੈ ਆਪਣੇ ਉਹਨਾਂ ਪੂਰਨ ਗੁਰੂਆਂ ਦੀ, ਤੇ ਬੰਦਗੀ ਕਰ ਲਾ ਗੁਰਾਂ ਦੇ ਨਾਮ ਦੀ ਦੱਸੀ ਜਿਹੜੀ ਨਾਲ ਉਸ ਜੁਗਤੀ ਦੇ, ਉਹ ਤੈਨੂੰ ਚੜ੍ਹ ਜੂ ਨਾਮ
ਦਾ ਰੰਗ ਮਨਾਂ ਤੂੰ ਕਰ ਲੈ ਓਏ, ਕਰ ਲੈ ਓਏ, ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਓਏ, ਕਰ ਲੈ ਓਏ, ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਓਏ। ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਹੋ ਰੂਹੇ ਨੀ ਲਹਿ ਜਾਂਦੀਆਂ ਲੱਖਾਂ ਪਾਪਾਂ ਦੀਆਂ ਪੋਟਲੀਆਂ ਇੱਕ ਵਾਰੀ ਆਪਣੇ ਗੁਰੂ ਨੂੰ ਸੀਸ ਨਵਾਇਆਂ ਤੋਂ। ਤੂੰ ਇੱਕ ਵਾਰੀ ਸਿੱਧਾ ਕਰਕੇ ਸੱਚਿਆਂ ਗੁਰਾਂ ਨੂੰ ਟੇਕ ਨੀ ਜਿੰਦੇ, ਜੇ ਤੂੰ
ਜਾਣਾ ਹੈ, ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ,
ਜਾਣਾ ਜਾਣਾ ਹੈ ਗੁਰਾਂ ਦੇ
ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਕੀ ਹੋ ਗਿਆ ਰੂਹੇ ਨੀ?
ਜੇ ਤੂੰ ਗੁਨਾਹਗਾਰ ਹੈ ਤੈਥੋਂ ਚੰਗੀਆਂ ਸਰੀਆਂ ਨੀ, ਢਹਿ ਪਾ ਆਪਣੇ ਵਿੱਚ ਗੁਰੂ ਦੇ ਚਰਨਾਂ ਦੇ, ਆਉਣਾ ਹੋ ਗਿਆ ਵਿੱਚ ਇਹਨਾਂ ਸੰਗਤਾਂ ਦੇ ਆਪਣੇ ਪੂਰਨ ਗੁਰੂਆਂ ਦਾ। ਤੇ ਮਾਫੀ ਮੰਗ ਲੈ ਆਪਣਿਆਂ ਪੂਰਿਆਂ ਗੁਰੂਆਂ ਤੋਂ ਤੇ ਨਾਲੇ ਗੁਰੂ ਦੀਆਂ ਸੰਗਤਾਂ ਤੋਂ। ਇਹ ਵੱਡਿਆਂ ਦਾ ਉਪਦੇਸ਼ ਨੀ ਜਿੰਦੇ, ਜਾਣਾ ਹੈ, ਜਾਣਾ
ਹੈ ਗੁਰਾਂ ਦੇ ਦੇਸ਼ ਨੀ
ਜਿੰਦੇ, ਜੇ ਤੂੰ ਜਾਣਾ ਹੈ, ਜਾਣਾ
ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਰੂਹੇ ਨੀ ਕਈ ਸੰਭਵ ਸੰਦਾਂ ਨੂੰ ਵੀ ਲਿਖਤੀਆਂ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਨੇ ਮਾਫੀਆਂ, ਤੈਨੂੰ ਵੀ ਮਾਫੀ ਮਿਲ ਜਾਊਗੀ ਆਪਣਿਆਂ ਪੂਰਿਆਂ ਗੁਰੂਆਂ ਤੋਂ। ਤੂੰ ਇੱਕ ਵਾਰੀ ਆ ਕੇ ਵਿੱਚ ਸੰਗਤਾਂ ਦੇ ਆ ਮਾਫੀ ਮੰਗ ਕੇ ਦੇਖ ਨੀ ਜਿੰਦੇ, ਤੇ ਤੂੰ ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜਾਣਾ ਹੈ ਗੁਰਾਂ
ਦੇ ਦੇਸ਼ ਨੀ ਜਿੰਦੇ,
ਕੋਈ ਲੋੜ ਨੀ ਡੋਲਣ ਤੇ ਘਬਰਾਉਣੇ ਦੀ, ਮੇਰੇ ਸਤਿਗੁਰ ਦੀ ਪਿਆਰੀਏ ਸੰਗਤੇ ਵਿੱਚ ਇੱਥੇ ਬੈਠ ਮਾਤ ਲੋਕ ਦੇ, ਤੇ ਗੁਰੂ ਦੀਆਂ ਵਿੱਚ ਸੰਗਤਾਂ ਦੇ ਆਣ ਵਿੱਚ ਤਲਵਾਰਾਂ ਦੇ। ਆਪਣੇ ਸਤਿਗੁਰ ਤਾਂ ਕਿਸੇ ਜੋਗੀਆਂ ਛੱਡਦੇ ਨੀ, ਤੇ ਸੰਗਤਾਂ ਦੇ ਬਖਸ਼ਣ ਖਾਤਰ ਆ ਗਏ ਦਰਵੇਸ਼ ਨੀ ਜਿੰਦੇ, ਜੇ ਤੂੰ ਜਾਣਾ ਜਾਣਾ ਹੈ।
ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਜਿਹੜੇ ਤੇਰੇ ਖਰੇ ਪਿਆਰੇ ਸੀ ਸਤਿਗੁਰ ਜੀ, ਕਰਦੇ ਸੀ ਤੇਰੀਆਂ ਬੰਦਗੀਆਂ, ਤੇ ਜਿਨ੍ਹਾਂ ਨੇ ਗੁਰੂਆਂ ਦੀ ਬਾਣੀ ਹਾਜ਼ਰ ਨਾਜ਼ਰ ਜਾਣ ਕੇ ਗਾਈ ਤੇ ਸੁਣੀ ਵਿੱਚ ਨਾਥ ਲੋਕ ਦੇ, ਉਹਨਾਂ ਦੀ ਮੁੱਕ ਗਈ ਆਉਣੀ
ਜਾਣੀ, ਮਨ ਕੀਲਿਆ ਜਾਂਦਾ ਨੀ, ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਜਿਹੜੇ ਤੇਰੇ ਖਰੇ ਪਿਆਰੇ ਸੀ ਸਤਿਗੁਰੂ ਜੀ, ਕਰਕੇ ਬੰਦਗੀਆਂ ਟੱਪ ਕੇ ਛਾਲਾਂ ਮਾਰ ਕੇ ਵਿੱਚ ਅਗਲਿਆਂ ਪਾਸਿਆਂ ਦੇ। ਸਾਡੀ ਤੋਂ ਸਤਿਗੁਰੂ ਜੀ ਨਾ ਹੁੰਦੀ ਸੇਵਾ ਤੇਰੀਆਂ ਸੰਗਤਾਂ ਦੀ, ਨਾ ਬੋਲ ਪੁਗਾਏ ਜਾਂਦੇ ਆਪਣਿਆਂ ਗੁਰੂਆਂ ਦੇ, ਨਾ ਸਾਥੋਂ ਸੇਵਾ ਹੁੰਦੀਆਂ ਤੇਰੀਆਂ ਬੰਦਗੀਆਂ। ਸਾਡੀ ਤਾਂ ਮਾਪਿਓ ਸਾਰੀ
ਉਲਝ ਗਈ ਕਹਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਕੀਲਿਆ ਜਾਂਦਾ ਨੀ।
ਮਨ
ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਉਹ ਕਿੱਥੇ ਆ ਕੇ ਫਸ ਗਿਆ ਮਣਾ ਮੇਰਿਆ, ਵਿੱਚ ਹੋਮਾਂ ਦੇ ਕਰਦਾ ਮੇਰੀ ਮੇਰੀ ਫਿਰਦਾ ਵਿੱਚ ਮਾਤ ਲੋਕ ਦੇ। ਉਹ ਤੂੰ ਸੱਜਣਾ ਕਿਹੜੇ ਬਾਗ ਦੀ ਮੂਲੀ ਆ, ਇੱਥੇ ਤਾਂ ਛੱਡ ਕੇ ਤੁਰ ਗਿਆ
ਰਾਜਾ ਰਾਣੀ। ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਸ਼ਿਮਲਾ ਤੂੰ ਮਾਣ ਨਾ ਕਰੀਂ, ਓ ਸ਼ਿਮਲਾ ਤੂੰ ਮਾਣ ਨਾ ਕਰੀਂ, ਫਲ ਲੱਗਦੇ ਨੀਵਿਆਂ ਰੁੱਖਾਂ ਨੂੰ। ਨੀਵੇਂ ਲੈ ਗਏ ਲੁੱਟ ਕੇ ਖਜ਼ਾਨੇ ਪੀਰੋ ਸਾਹਿਬ ਦੇ, ਜਿਨ੍ਹਾਂ ਦੇ ਹਿਰਦੇ ਅੰਦਰ ਵਸ ਗਈ ਸੱਚਿਆਂ
ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਮਾਂ।
ਕੀ ਲਿਆ
ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਹੋ ਮਣਾ ਮੇਰਿਆ ਪਾਲਾ ਸੱਚੀਆਂ ਮੁਹੱਬਤਾਂ ਨਾਲ ਆਪਣਿਆਂ ਪੂਰਿਆਂ ਗੁਰੂਆਂ ਦੇ, ਹੋ ਕੇ ਤਾਂ ਸਾਰੀ ਝੂਠੀ ਆ ਜਗਤ ਕਹਾਣੀ।
ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਮਨ ਕੀ
ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਇਹ ਤਾਂ ਵੀਰ ਨੋ ਕਚਹਿਰੀਆ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਗੁਰੂਆਂ ਦੀ, ਇਹ ਤੇ ਤਾਂ ਸਦਾ ਹੋਣਗੀਆਂ ਸੱਚ ਦੀਆਂ ਅਦਾਲਤਾਂ। ਇਹ ਤਾਂ ਕਚਹਿਰੀਆ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਗੁਰੂਆਂ ਦੀ, ਇੱਥੇ ਤਾਂ ਚੁਸਤ ਚਲਾਕੀ ਚੱਲਦੀ ਨਾ ਗੁਰਾਂ ਦੇ ਮੂਹਰੇ ਕਿਸੇ ਦੀ ਸੱਜਣੋ ਵੀਰ ਨੋ। ਇਹ ਦਰ ਹੈ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਦਾ, ਇੱਥੇ ਤਾਂ ਦੁੱਧੋ ਛਣੀ ਦਾ
ਪਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਸਤਿਗੁਰ ਜੀ ਦੱਸੋ ਕਿਵੇਂ ਹੋ ਕੇ ਲਾਉਣੋਂ ਰਹਿ ਜਾਣਗੇ ਤੁਹਾਡੇ ਵਿੱਚ ਇਹਨਾਂ ਭਰਿਆਂ ਮੇਲਿਆਂ ਦੇ, ਤੇ ਕਿਵੇਂ ਹਾਰਾਂ ਆ ਜਾਣਗੀਆਂ ਉਹਨਾਂ ਰੂਹਾਂ ਨੂੰ ਗੁਰੂ ਜੀ ਆ ਕੇ ਵਿੱਚ ਤੇਰੇ ਦਰਬਾਰਾਂ ਦੇ, ਜਿਨ੍ਹਾਂ ਨੇ ਆਪਣੇ ਗੁਰੂਆਂ ਦੀ ਅਸਲੀ ਹੈ ਰਮਜ
ਪਛਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਮਨ ਕੀ ਲਿਆ
ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਜਿਨ੍ਹਾਂ ਨੇ ਵੀਰੋ ਰੱਬ ਕਰਕੇ ਜਾਣ ਲਿਆ ਆਪਣੇ ਇਹਨਾਂ ਗੁਰੂਆਂ ਨੂੰ, ਉਹਨਾਂ ਨੇ ਸਾਰੀਆਂ ਰਿਸ਼ਤੇਦਾਰੀਆਂ ਠੁਕਰਾ ਦਿੱਤੀਆਂ। ਉਹ ਨੀਵਾਂ ਹੋ ਕੇ ਢੋਇਆ ਆਪਣੇ ਗੁਰਾਂ ਦਾ
ਪਾਣੀ। ਮਨ ਕੀ ਲਿਆ ਜਾਂਦਾ ਨੀ ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ ਮਨ ਕੀ ਲਿਆ ਜਾਂਦਾ ਨੀ। ਜਿੰਦੜੀਏ ਪੜ੍ਹ ਕੇ ਗੁਰਾਂ ਦੀ ਬਾਣੀ।
ਉਂਝ ਤਾਂ ਵੀਰੋ ਲੱਖਾਂ ਦੀ ਵਿੱਚ ਗਿਣਤੀ ਦੇ ਸਿੱਖ ਸੀ ਸੋਹਣੇ ਕਲਗੀਆਂ ਵਾਲੇ ਦੇ। ਉਦੋਂ ਮੇਰੇ ਗੁਰਾਂ ਨੇ ਲਾ ਲਿਆ ਬਾਬੇ ਕਨ੍ਹਈਏ ਦਾਸ ਨੂੰ ਨਾਲ ਘੁੱਟ ਕੇ ਆਪਣੀ ਛਾਤੀ।